ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder। ਤੇ ਆਪ ਸਭ ਨੂੰ ਪਤਾ ਹੀ ਹੈ ਕਿ ਠੰਡ ਬਹੁਤ ਜ਼ਿਆਦਾ ਹਰਿਆਣਾ 'ਚ, 3-4 ਦਿਨ ਹੋ ਗਏ ਨੇ, ਸੂਰਜ ਵੀ ਨਹੀਂ ਦਿਖਾਈ ਦੇ ਰਿਹਾ। ਆਹ ਵੀਰ ਅੱਗ ਸੇਕ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਹਾਂਜੀ ਵੀਰ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਭਾਜੀ।
ਹੋਰ?
ਬਹੁਤ ਬਹੁਤ ਭਾਜੀ ਤੁਹਾਡਾ ਧੰਨਵਾਦ ਜੀ।
ਠੰਡ ਬਹੁਤ ਜ਼ਿਆਦੀ ਹੈ, ਕਹਿੰਦੇ ਐਤਕੀਂ ਕੋਈ ਸੂਰਜ ਸਾਰਜ ਦਿਖਾਈ ਦੇਗਾ ਕਿ ਨਹੀਂ?
ਭਾਜੀ, 10 ਦਿਨ ਹੋ ਗਿਆ, ਮੈਂ ਤਾਂ ਸੂਰਜ ਦੇਖਿਆ ਹੀ ਨਹੀਂ ਕਿਸੇ ਪਾਸਿਓਂ। ਠੰਡ ਬਹੁਤ ਜ਼ਿਆਦੀ ਹੈ ਭਾਜੀ। ਮੈਂ ਇਸ ਟਾਈਮ ਗੁਰਾਇਆ ਸ਼ਹਿਰ ਦੇ ਵਿੱਚ ਆਪਣੀ ਦੁਕਾਨ ਆ।
ਠੀਕ ਹੈ, ਠੀਕ।
ਉੱਥੋਂ ਵੈਲਡਿੰਗ ਦੀ ਦੁਕਾਨ ਤੋਂ ਮੈਂ ਮੋਟਰਸਾਈਕਲ ਤੇ ਆਇਆ ਸਵੇਰੇ ਅੱਜ।
ਪੰਜਾਬ ਚੋਂ?
ਪੰਜਾਬ ਚੋਂ ਭਾਜੀ। ਘੱਟ ਤੋਂ ਘੱਟ ਮੈਂ 25-30 ਜਗ੍ਹਾ ਤੇ ਰੁਕ ਕੇ ਯਾਨੀ ਕਿ ਹੱਥ ਸੇਕੇ ਆ, ਇੰਨੀ ਜ਼ਿਆਦੀ ਠੰਡ ਆ, ਬਹੁਤ ਜ਼ਿਆਦੀ ਠੰਡ ਆ। ਆਪਣੇ ਬੱਚਿਆਂ ਨੂੰ ਮੈਂ ਤੇ ਇਹ ਚੈਨਲ ਰਾਹੀਂ, ਮੇਰੇ ਭਰਾ ਮਲਕੀਤ ਸਿੰਘ ਦੇ ਚੈਨਲ ਰਾਹੀਂ ਇਹ ਕਰਦਾ ਅਰਦਾਸ ਵੀ, ਬੇਨਤੀ ਤੁਹਾਨੂੰ ਵੀ ਆਪਣੇ ਆਪਣੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਮੋਟਰਸਾਈਕਲ ਤੇ ਕਿਸੇ ਪਾਸੇ ਘੱਲੋ ਨਾ ਤੇ ਸਮਝਦਾਰੀ ਨਾਲ ਉਹਨਾਂ ਨੂੰ ਲਿਜਾਓ। ਹਾਂਜੀ, ਕਿਤੇ ਨਾ ਖੇਡਣ ਨਾ ਘੱਲੋ ਜੀ।
ਤੇ ਨਾ ਆਪ ਮੋਟਰਸਾਈਕਲ ਤੇ ਕਿਤੇ ਬਿਠਾਓ, ਹੈਂ?
ਨਾ ਜੀ ਨਾ, ਬਿਠਾਓ ਨਾ ਜੀ, ਠੰਡ ਬਹੁਤ ਜ਼ਿਆਦੀ ਹੈ, ਬੱਚੇ ਸਾਂਭ ਕੇ ਰੱਖੋ, ਹਸਪਤਾਲਾਂ 'ਚ ਪੈਸੇ ਬਹੁਤ ਜ਼ਿਆਦੇ ਲੱਗਦੇ ਆ।
ਹਾਂਜੀ, ਹਾਂਜੀ।
ਇਸ ਕਰਕੇ ਆਪਾਂ ਪਹਿਲਾਂ ਹੀ ਇਸ ਚੀਜ਼ ਨੂੰ ਪੂਰਾ ਚੱਲੀਏ ਸਾਵਧਾਨੀ ਦੇ ਨਾਲ।
ਹਾਂਜੀ, ਹਾਂਜੀ।
ਤੇ ਮੈਂ ਗੁਰਾਇਆ ਸ਼ਹਿਰ ਤੋਂ ਆਇਆ, ਰਾਹ 'ਚ ਬਹੁਤ ਜ਼ਿਆਦਾ ਠੰਡ ਆ, ਇੱਥੇ ਆਇਆ ਮੈਂ ਹੁਣੇ ਹਾਲੀ ਪਹੁੰਚਿਆ ਹੀ ਆ, ਹਿਸਾਬ ਲਾ ਲਓ ਸਵੇਰੇ 7 ਵਜੇ ਦਾ ਤੁਰਿਆ ਵਾਂ।
ਠੀਕ।
ਤੇ ਹੁਣ ਜਾ ਕੇ ਇਸ ਵੇਲੇ ਪਹੁੰਚਿਆ, ਇੰਨੀ ਜ਼ਿਆਦਾ ਠੰਡ ਹੈ, ਮੋਟਰਸਾਈਕਲ ਇੰਨੀ ਹੌਲੀ ਲਿਜਾਉਣਾ ਪਿਆ ਆ।
ਮਤਲਬ ਕਿਤੇ ਬਾਰਿਸ਼ ਵੀ ਹੋਈ ਹੈ ਕਿ ਠੰਡ ਹੈ ਇੱਥੇ?
ਨਹੀਂ ਨਹੀਂ ਭਾਜੀ, ਬੱਦਲਬਾਰੀ ਹੈ ਬਹੁਤ ਜ਼ਿਆਦਾ ਤੇ ਪਰ ਹਾਲੀ ਕੋਈ ਬਾਰਿਸ਼ ਨਹੀਂ ਹੋਈ ਇੰਨੀ ਜ਼ਿਆਦੀ। ਕਈ ਜਗ੍ਹਾ ਤੇ ਧੁੰਦ ਵੀ ਹੈਗੀ ਹੈ।
ਤੇ ਠੰਡ ਕੀ ਹਾਲੇ ਰਹਿ ਸਕਦੀ 4 ਦਿਨ ਹੋਰ ਕਿ?
ਭਾਜੀ, ਠੰਡ ਘੱਟ ਤੋਂ ਘੱਟ ਵੀ ਹਾਲਾਤ ਇਹ ਨੇ ਵੀ ਘੱਟ ਤੋਂ ਘੱਟ 6-7 ਦਿਨ ਤੇ ਬੱਦਲ ਨਿਕਲਣ ਦਾ ਕੋਈ ਸੰਭਾਵਨਾ ਨਹੀਂ ਗੀ।
ਹਾਂਜੀ।
ਮੰਨ ਲਈ ਕਿ ਮੌਸਮ ਸਾਫ਼ ਹੋਣ ਦੀ ਕੋਈ ਸੰਭਾਵਨਾ ਨਹੀਂ ਗੀ, ਵੀ ਬੱਦਲਬਾਰੀ ਰਹੂਗੀ। ਤੇ ਬਾਕੀ ਇਹ ਆ ਵੀ ਬਚੋ ਜਿੰਨਾ ਬਚ ਸਕਦੇ ਆ, ਪਰਮਾਤਮਾ ਅਰਦਾਸ ਕਰਦੇ ਆ ਵੀ ਧੁੰਦ ਨਾ ਪਵੇ ਤੇ ਐਕਸੀਡੈਂਟ ਤੋਂ ਹਰ ਜਗ੍ਹਾ ਤੋਂ ਬਚਾਅ ਰਵੇ।
ਹਾਂ, ਡਰਾਈਵਰਾਂ ਦਾ ਵੀ ਹੁਣ ਚੱਲਣ ਡਿਆ।
ਭਾਜੀ, ਡਰਾਈਵਰਾਂ ਦਾ ਹੁਣ ਮੋਦੀ ਸਰਕਾਰ ਅੱਗੇ ਕੋਈ ਜ਼ੋਰ ਨਹੀਂ ਗਾ।
ਹਾਂਜੀ।
ਤੇ ਆਪਣੇ ਡਰਾਈਵਰ ਭਰਾ ਨੇ, ਕਾਨੂੰਨ ਥੋੜ੍ਹਾ ਜਿਹਾ ਗਲਤ ਹੈ, ਥੋੜ੍ਹਾ ਜਿਹਾ ਸੈੱਟ ਹੋ ਜੇ ਕਾਨੂੰਨ, ਉਹਨਾਂ ਦਾ ਵੀ ਫਰਕ ਰਵੇ।
ਹਾਂਜੀ, ਹਾਂਜੀ। ਹਾਂ।
ਤੇ ਉਹਨਾਂ ਨੂੰ ਵੀ ਨਾ ਕੋਈ ਪਵੇ ਅਸਰ ਤੇ ਆਪਾਂ ਨੂੰ ਵੀ ਨਾ ਪਵੇ। ਤੇ
ਸਰਕਾਰ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਥੋੜ੍ਹੀ ਸਲਾਹ ਲਏ ਡਰਾਈਵਰ।
ਨਹੀਂ ਭਾਜੀ, ਮੋਦੀ ਨਹੀਂ ਸੋਚਦਾ, ਆਪਣੇ ਫੈਸਲੇ ਲੈਂਦਾ। ਇਹਨੇ ਮੈਨੂੰ ਲੱਗਦਾ ਅਗਲੀ ਵਾਰੀ ਆਉਣਾ ਹੀ ਨਹੀਂ, ਜਿਹੜੇ ਹਿਸਾਬ ਨਾਲ ਇਹ ਕੰਮ ਕਰਦਾ ਪਿਆ ਆ।
ਸਹੀ ਗੱਲ।
ਮਾੜਾ ਜਿਹਾ ਇਹਨੂੰ ਸਹੀ ਤਰੀਕੇ ਨਾਲ ਚੱਲਣਾ ਚਾਹੀਦਾ। ਸਾਰੇ ਆਪਣੇ ਭੈਣ ਭਰਾ ਆ, ਇਹਨਾਂ ਨੇ ਤੇ ਆਪਾਂ ਨੂੰ ਬਣਾਇਆ। ਜੇ ਇਹਨਾਂ ਦੀ ਆਪਾਂ ਨਾ ਮਾੜੀ ਮੋਟੀ ਇਹਨਾਂ ਦੀ ਪੱਖਵਾਰੀ ਰੱਖੀਏ, ਇਹ ਤੀਜੇ ਕੁ ਦਿਨ ਕੋਈ ਡਰਾਮਾ।
10-10 ਦਿਨ ਮੁੜਦੇ ਘਰਾਂ ਨੂੰ।
ਮੈਂ ਕਹਿੰਦਾ ਭਾਜੀ, ਮੈਂ ਗੁਰਾਇਆ ਸ਼ਹਿਰ ਤੋਂ ਆਇਆ, ਰਾਹ 'ਚ ਅੱਗਾਂ ਲੱਗੀਆਂ।
ਹਾਂਜੀ, ਹਾਂਜੀ।
ਫਿਲੌਰ ਦੇ ਵਿੱਚ ਬੱਸ ਸਟੈਂਡ ਦੇ ਕੋਲ ਵੇਖੋ ਕੀ ਹਾਲ ਬਣੇ ਆ, ਹੈਂ। ਤੇ ਰਾਹ 'ਚ ਕਿੰਨੀ ਟ੍ਰੈਫਿਕ ਜਾਮ ਆ। ਉਹ ਤੇ ਆਪਣੇ ਘਰੇ ਬੈਠਾ ਰੋਟੀਆਂ ਖਾਈ ਜਾਂਦੇ ਆ ਤੇ ਇੱਥੇ ਮਰਦੀ ਪਈ ਜਨਤਾ।
ਹਾਂਜੀ, ਹਾਂਜੀ।
ਉਹਨੂੰ ਥੋੜ੍ਹੀ ਕੋਈ ਫਿਕਰ ਫਾਕਾ ਹੈਗਾ ਆ ਕਿਸੇ ਦਾ।
ਤੇ ਹੋਰ ਵੀ ਵੀਰ ਕੁਝ ਕਹਿਣਾ ਚਾਹੁੰਦੇ ਤੇ
ਲਓ ਭਾਜੀ, ਗੁਰਵਿੰਦਰ ਗੁਰੀ ਜੀ, ਦੱਸੋ ਤੁਸੀਂ, ਇਹ ਕ੍ਰਿਕਟਰ ਬਹੁਤ ਤਗੜੇ ਭਾਜੀ। ਲਓ ਦੱਸੋ ਕੋਈ ਗੱਲਬਾਤ, ਤੁਸੀਂ ਵੀ ਪੜ੍ਹੇ ਲਿਖੇ ਬਹੁਤ ਨੇ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, Malkeet allrounder ਚੈਨਲ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹਾਂਜੀ ਭਾਜੀ।
ਠੰਡ ਬਾਰੇ ਤੁਸੀਂ ਦੱਸੋ ਕੀ ਕਿਵੇਂ ਬਚਾਅ ਕਰਨਾ ਹੈ?
ਭਾਜੀ, ਠੰਡ ਤੇ ਚਲੋ ਬਹੁਤ ਜ਼ਿਆਦੀ ਏ, ਬਚਾਅ ਤੇ ਆਪਾਂ ਇਹੀ ਹੈਗਾ ਕਿ ਜਿੰਨਾ ਹੋ ਸਕੇ ਆਪਣੇ ਘਰੇ ਰਵੋ ਤੇ ਠੰਡ 'ਚੋਂ ਬਚਾਅ ਏ। ਪਰ ਜਿਹੜੇ ਹਾਲਾਤ ਹੁੰਦੇ ਨੇ ਕੰਮ ਕਾਰ ਦੇ, ਉਹ ਤੇ ਜਾਣਾ ਹੀ ਪੈਂਦਾ। ਮੇਨ ਗੱਲ ਹੈ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਥੋੜ੍ਹਾ ਛੁੱਟੀਆਂ ਛਾਟੀਆਂ ਵੀ ਹੁਣ ਮਿਲ ਗਈਆਂ ਨੇ।
ਛੁੱਟੀਆਂ ਸਹੀ ਪ੍ਰੋਪਰ ਟਾਈਮ ਤੇ ਹੋ ਗਈਆਂ।
ਹਾਂ, ਤੇ ਇਹ ਹੋ ਸਕਦਾ ਕਿ ਆਪਣੇ ਜਵਾਕਾਂ ਨੂੰ ਘਰੇ ਹੀ ਰੱਖੋ। ਠੀਕ ਹੈ, ਤੇ ਐਵੇਂ ਕੱਲ੍ਹ ਨੂੰ ਆਪਾਂ ਬਿਮਾਰ ਹੋ ਜਾਵਾਂਗੇ, ਹੋਸਪਿਟਲਾਂ 'ਚ ਭੱਜਾਂਗੇ, ਠੰਡ 'ਚ ਫਿਰ ਆਪ ਵੀ ਬਿਮਾਰ ਹੋਵਾਂਗੇ ਨਾਲ। ਤੇ ਇਹਦੇ ਨਾਲੋਂ ਚੰਗਾ ਅੱਜ ਹੀ ਆਪਣੀ ਸੂਝ ਬੂਝ ਨਾਲ ਕੰਮ ਕਰੋ।
ਜਿੰਨਾ ਚਿਰ ਮੌਸਮ ਨਹੀਂ ਸਹੀ ਹੁੰਦਾ।
ਹਾਂਜੀ, ਹਾਂਜੀ।
Thank you, ਧੰਨਵਾਦ ਜੀ, ਬਹੁਤ ਗੱਲਬਾਤ ਕੀਤੀ ਵੀਰਾਂ ਨੇ।
ਧੰਨਵਾਦ ਜੀ, ਧੰਨਵਾਦ।
ਭਾਈ ਗੁਰਪ੍ਰੀਤ ਸਿੰਘ ਨੇ ਵੀ ਬਹੁਤ ਵਧੀਆ ਗੱਲਬਾਤ ਕੀਤੀ। ਤੇ ਵੀਡੀਓ ਕਿਵੇਂ ਲੱਗੀ ਸਾਰਿਆਂ ਨੇ ਸ਼ੇਅਰ ਕਰਨੀ ਹੈ। ਤੇ ਜਿਵੇਂ ਵੀਰ ਨੇ ਦੱਸਿਆ ਵੀ ਆਪਣੇ ਬੱਚਿਆਂ ਦਾ ਵੱਧ ਤੋਂ ਵੱਧ ਬਚਾਅ ਰੱਖੋ ਤੇ ਬਜ਼ੁਰਗਾਂ ਦਾ ਨਾਲ ਹੀ। ਤੇ ਵੀਡੀਓ ਕਿਵੇਂ ਲੱਗੀ ਸਾਰਿਆਂ ਨੇ ਸ਼ੇਅਰ ਕਰਨੀ ਹੈ। Thank you, ਧੰਨਵਾਦ।